ਜਨਮ ਦਿਨ ਕਦੀ ਜਨਮ ਨਾਲ ਮਹੱਤਵ ਨਹੀਂ ਰੱਖਦਾ। ਜਨਮ ਦਿਨ ਹਮੇਸ਼ਾ ਕਿ ਉਹ ਮਨੁੱਖ ਇਸ ਜ਼ਿੰਦਗੀ ਜੀਂਦੇ ਜ਼ਿੰਦਗੀ 'ਚ ਕੀ ਕਰਕੇ ਜਾਂਦਾ ਹੈ, ਉਹ ਕਿਹੜੀ ਮੌਤ ਮਰਦਾ ਹੈ। ਇੱਕ ਲੋਕ ਨੇ ਜਿਹੜੇ ਬਿਮਾਰੀ ਨਾਲ ਮਰਦੇ ਐ, ਇੱਕ ਗੋਡੇ ਰਗੜ ਰਗੜ ਕੇ ਮਰਦੇ ਐ, ਪਰ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਇਸ ਤਰ੍ਹਾਂ ਦੀ ਹਸਤੀ ਸੀ ਜਿਹੜਾ ਮੋਮਬੱਤੀ ਦੀ ਤਰ੍ਹਾਂ ਤੁਹਾਡੇ ਦਰਦ ਲਈ ਭੋਰਾ ਭੋਰਾ ਜਲਦਾ ਜਲਦਾ ਇਸ ਦੁਨੀਆ ਤੋਂ ਗਿਆ। ਸਾਥੀਓ, ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਪੰਜਾਬ ਦੀ ਧਰਤੀ ਦੇ ਇੱਕੀਵੀਂ ਸਦੀ ਦਾ ਮਹਾਨ ਜਰਨੈਲ, ਖਵਾਸਪੁਰ ਦੀ ਧਰਤੀ ਤੇ ਬਾਪੂ ਹਰੀ ਸਿੰਘ ਔਰ ਮਾਤਾ ਬਿਸ਼ਨ ਕੌਰ ਦੀ ਗੋਦ 'ਚ ਪੈਦਾ ਹੋਇਆ। ਤੁਸੀਂ ਜਦ ਵੀ ਕਿਸੇ ਮਹਾਨ ਵਿਅਕਤੀ ਦੀ ਤੁਲਨਾ ਕਰਦੇ ਹੋ ਚੰਗੇ ਬੰਦੇ ਦੀ, ਤਾਂ ਅਸੀਂ ਕਹਿੰਦੇ ਆ ਵੀ ਬੜਾ ਚੰਗਾ ਬੱਚਾ ਹੈ, ਉਹਨੇ ਮਾਂ ਦੀ ਬਹੁਤ ਸੇਵਾ ਕੀਤੀ ਹੈ, ਉਹ ਬੜਾ ਚੰਗਾ ਬੱਚਾ, ਉਹਨੇ ਦਸ ਕਿੱਲੇ ਬਣਾ ਲਏ, ਉਹਨੇ ਕੋਠੀ ਬਣਾ ਲਈ, ਉਹਨੇ ਕਾਰ ਬਣਾ ਲਈ, ਉਹਨੇ ਆਹ ਕਰਤਾ, ਉਹਨੇ ਆਹ ਕਰਤਾ। ਜੇ ਤੁਹਾਡੇ ਪੈਮਾਨੇ ਨਾਲ ਵੇਖਿਆ ਜਾਵੇ ਤੇ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਸਭ ਤੋਂ ਨਿਕੰਮਾ ਆਦਮੀ ਸੀ ਕਿ ਜਿਸ ਨੇ ਇੱਕ ਮਹੀਨਾ ਪਹਿਲੋਂ, ਆਪਣੀ ਸ਼ਾਦੀ ਦੇ ਇੱਕ ਮਹੀਨਾ ਪਹਿਲੋਂ ਮਾਂ ਨੂੰ ਖਤ ਲਿਖਦਾ ਹੈ, ਮਾਂ ਨੂੰ ਖਤ ਲਿਖਦਾ ਹੈ ਕਿ ਮਾਂ, ਮੈਨੂੰ ਸ਼ੇਰਾ ਨਹੀਂ, ਮੈਨੂੰ ਕਫਨ ਚਾਹੀਦਾ ਹੈ। ਮੈਂ ਤੇਰੇ ਸ਼ੇਰੇ ਦੀ ਨਹੀਂ, ਮੈਂ ਹੁਣ ਸਮਾਜ ਦੇ ਲਈ ਸਿਰ ਤੇ ਕਫਨ ਬੰਨ੍ਹ ਕੇ ਸੰਕਲਪ ਕਰ ਚੁੱਕਿਆ ਕਿ ਜਦ ਤੱਕ ਇਸ ਸਮਾਜ ਦੀਆਂ ਮੈਂ ਬੇੜੀਆਂ ਕੱਟ ਨਹੀਂ ਗੁਲਾਮੀ ਦੀਆਂ ਲਹਿੰਦਾ, ਮੈਂ ਤੇਰੇ ਘਰ ਵਾਪਸ ਨਹੀਂ ਆਵਾਂਗਾ। ਜੇ ਤੁਹਾਡੇ ਪੈਮਾਨ ਸਮਾਜ ਦੇ ਪੈਮਾਨੇ ਨਾਲ ਦੇਖਿਆ ਜਾਏ, ਜੇ ਲੋਕਾਂ ਦੀ ਰਾਏ ਲਈ ਜਾਏ, ਤਾਂ ਸਾਰੇ ਕਹਿਣਗੇ ਇਹੋ ਜਿਹਾ ਬੱਚਾ ਮੇਰੇ ਘਰ ਨਹੀਂ ਜੰਮਣਾ ਚਾਹੀਦਾ। ਸਾਥੀਓ, ਉਸ ਮਹਾਨ ਰਹਿਬਰ ਨੇ ਕੁਝ ਸੁਨੇਹੇ ਦਿੱਤੇ ਐ, ਸਾਨੂੰ ਉਹਨਾਂ ਸੁਨੇਹਿਆਂ ਦੇ ਉੱਤੇ ਵਿਚਾਰ ਕਰ ਲੈਣਾ ਚਾਹੀਦਾ।
ਅੱਜ ਦਾ ਇਹ ਸੰਮੇਲਨ ਜਿਹੜਾ ਅਸੀਂ ਸਮਾਜਿਕ ਮਹਾਸੰਮੇਲਨ ਕੇ ਰੱਖਿਆ ਦੇ ਨਾਂ ਤੇ ਰੱਖਿਆ, ਇਸ ਕਰਕੇ ਰੱਖਿਆ ਕਿ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਪਹਿਲੋਂ ਇਸ ਦੇਸ਼ ਦੀ ਸਮਾਜਿਕ ਦਸ਼ਾ ਬਦਲਣਾ ਚਾਹੁੰਦੇ ਸੀ। ਜਿਹੜੀ ਕਿਹੜੀ ਸਮਾਜਿਕ ਦਿਸ਼ਾ? ਜਿਸ ਅਸੀਂ ਜਾਤ ਪਾਤ ਚ।